ਭਗਤ ਉਹਨਾਂ ਨੂੰ ਗੁਰੂ ਸਾਹਿਬ ਨੇ ਕਿਹਾ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਸਾਹਿਬ ਨੇ ਬਾਣੀ ਭਗਤ ਰਵਿਦਾਸ ਜੀ ਉਹ ਕੀ ਭਗਤ ਸ਼ਬਦ ਵਰਤਿਆ ਰਵਿਦਾਸ ਮਹਾਰਾਜ ਲਈ ਪਰ ਸਤਿਗੁਰੂ ਜੇ ਸਿੱਖ ਕੌਮ ਵੀ ਚਾਵੇ ਇਹਦਾ ਰੌਲਾ ਪਾਣਾ ਨਹੀਂ ਚਾਹੀਦਾ ਵੈਸੇ ਕਿਉਂਕਿ ਬਹੁਤ ਬੰਦੇ ਅੱਡ ਹੋ ਰਹੇ ਨੇ ਇਹਨੂੰ ਬੇਸ ਬਣਾ ਕੇ ਨਾ ਗੇਮ ਖੇਡਤੀ ਅਗਲਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹਟਾਤਾ ਚਲੋ ਬਾਣੀ ਰਵਿਦਾਸ ਜੀ ਦੀ ਹੈ ਉਹ ਉੱਥੇ ਪ੍ਰਕਾਸ਼ ਕਰ ਲਈ ਮਾੜੀ ਗੱਲ ਨਹੀਂ ਚਲੋ ਜੋ ਹੋ ਰਿਹਾ ਪਰ ਇਹਦੇ ਨਾਲ ਫਰਕ ਪੈ ਗਿਆ ਧਿਆਨ ਇਹ ਰੱਖਣਾ ਪੈਣਾ ਸੀ ਵੀ ਜੇ ਸਤਿਗੁਰੂ ਕਹਿ ਕੇ ਸਾਰੀ ਉਹ ਕੌਮ ਖੁਸ਼ ਹੁੰਦੀ ਹੈ ਤੇ ਸਤਿਗੁਰੂ ਸ਼ਬਦ ਕਹਿ ਦੇਣਾ ਚਾਹੀਦਾ ਵੀ ਹਾਂ ਵੀ ਪੱਕਾ ਹੀ ਸਤਿਗੁਰੂ ਗਿਆ ਕਰੋ ਭਗਤ ਗੁਰਬਾਣੀ ਦੇ ਵਿੱਚ ਹੁਣ ਜੇ ਆਪਾਂ ਸੋਚੀਏ ਵੀ ਰਵਦਾਸ ਮਹਾਰਾਜ ਨੂੰ ਭਗਤ ਲਿਖਿਆ ਤੇ ਸਤਿਗੁਰਾਂ ਦੇ ਨਾਂ ਨਾਲ ਤੇ ਗੱਲਾ ਹੀ ਨਾਨਕ ਲਾਇਆ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਅਰਜਨ ਦੇਵ ਜੀ ਵੀ ਨਾਨਕ ਹੀ ਕਹਿੰਦੇ ਨੇ ਗੁਰੂ ਰਾਮਦਾਸ ਜੀ ਵੀ ਨਾਨਕ ਕਹਿੰਦੇ ਨੇ ਮਹ ਲਾਈ ਲਾਇਆ ਕਰ ਹੁਣ ਆਪਾਂ ਜੇ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਆਪਣੇ ਆਪ ਨੂੰ ਨਾਨਕ ਕਿਹਾ ਇਹਦਾ ਮਤਲਬ ਅਸੀਂ ਨਾਨਕ ਤੇ ਨਹੀਂ ਤਾਂ ਅਸੀਂ ਅਰਜਨ ਤੇ ਨਹੀਂ ਕਹਿਣਾ ਅਸੀਂ ਕੀ ਕਹਿੰਦੇ ਆ ਧੰਨ ਗੁਰੂ ਅਰਜਨ ਦੇਵ ਜਿਸੀ ਰਿਸਪੈਕਟ ਦਿੰਨੇ ਅਸੀਂ ਆਪਣੀ ਰਿਸਪੈਕਟ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਜੀ ਸਤਿਗੁਰੂ ਗੁਰੂ ਰਾਮਦਾਸ ਜੀ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਕਹਿੰਨੇ ਆ ਤੇ ਜੇ ਇੰਨੇ ਨਾਲ ਉਹ ਮਸਲਾ ਹੱਲ ਹੁੰਦਾ ਕੀ ਫਰਕ ਪੈਂਦਾ ਸਤਿਗੁਰੂ ਗੁਰੂ ਰਵਿਦਾਸ ਕਹਿ ਲੋ ਸਤਿਗੁਰੂ ਕਬੀਰ ਕਹਿ ਲੋ ਜਿਨ੍ਹਾਂ ਦੀ ਬਾਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਦੇ ਵਿਚਾਰ ਜਿਹੜੇ ਨੇ ਉਹਨਾਂ ਨੂੰ ਅਸੀਂ ਸਤਿਗੁਰੂ ਕਹਿੰਦੇ ਆ ਸੱਚਾ ਗਿਆਨ ਕਹਿੰਦੇ ਆ ਤੇ ਭਾਰਤੀ ਸਭਿਆਚਾਰ ਦੇ ਵਿੱਚ ਟੀਚਰ ਨੂੰ ਗੁਰੂ ਕਿਹਾ ਜਾਂਦਾ ਹੈ ਭਾਰਤ ਦੇ ਵਿੱਚ ਟੀਚਰ ਨੂੰ ਗੁਰੂ ਕਹਿੰਦੇ ਆ ਅਸਲ ਤੇ ਵੱਡੀ ਗੱਲ ਗਿਆਨ ਹੈ ਜਿਹੜਾ ਉਹਨਾਂ ਨੇ ਦਿੱਤਾ ਹੈ ਸਤਿਗੁਰੂ ਉਹ ਹੈ ਜਿਹੜਾ ਉਹਨਾਂ ਨੇ ਗਿਆਨ ਦਿੱਤਾ ਹੈ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੇ ਜਿਹੜਾ ਇਹਨਾਂ ਨੇ ਗਿਆਨ ਦਿੱਤਾ ਹੈ ਉਹ ਹੈ ਸੱਚਾ ਗਿਆਨ ਸਤਿਗੁਰੂ ਪਰ ਭਾਰਤੀ ਸੱਭਿਆਚਾਰ ਮੁਤਾਬਕ ਜੇ ਟੀਚਰ ਦੇ ਤੌਰ ਤੇ ਗੁਰੂ ਸ਼ਬਦ ਗੁਰੂ ਨਾਨਕ ਲਈ ਅਸੀਂ ਵਰਤਦੇ ਆਂ ਸਤਿਗੁਰੂ ਗੁਰੂ ਨਾਨਕ ਸਤਿਗੁਰੂ ਗੁਰੂ ਅੰਗਦ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਤੇ ਸਤਿਗੁਰੂ ਰਵਿਦਾਸ ਜੀ ਕੀ ਫਰਕ ਪੈਣ ਲੱਗਾ ਏਕਾ ਤੇ ਬਣਿਆ ਰਵੇ ਘਟ ਤੋਂ ਘਟ ਅੱਡ ਅੱਡ ਹੋਣ ਨਾਲ ਹੋਣ ਦੇ ਖਿੱਲਰ ਚੱਲੇ ਸਾਰੇ ਇਸ ਗੱਲ ਦਾ ਐਡਾ ਮੁੱਦਾ ਛਿੜ ਕੇ ਇਹਦੇ ਹੋ ਹੀ ਗਿਆ ਅੱਡ ਅੱਡ ਹੋ ਚੱਲਿਆ ਸਾਰਾ ਕੁਝ ਥੋੜੇ ਜੇ ਸਿੱਖ ਸੀ ਸਾਰੇ ਸਿੱਖ ਤੇ ਹੈ ਨੇ ਉਹ ਕਹਿੰਦੇ ਸਾਡੇ ਆਪਣਿਆਂ ਨੂੰ ਸਤਿਗੁਰੂ ਕਹਿੰਦੇ ਨੇ ਗੁਰੂ ਨਾਨਕ ਨੂੰ ਸਤਿਗੁਰੂ ਕਹਿੰਦੇ ਨੇ ਆਪਣਿਆਂ ਨੂੰ ਕਹਿੰਦੇ ਨੇ ਸਾਡੇ ਨਾਲ ਸਾਨੂੰ ਵੀ ਬਾਹਰ ਜਾਤਾਂ ਪਾਤਾਂ ਸਾਡੇ ਨਾਲ ਫਰਕ ਰੱਖਦੇ ਐ ਸਾਡੀਆਂ ਪੰਗਤਾਂ ਬਾਹਰ ਲਾਉਂਦੇ ਐ ਸਾਡੇ ਨਾਲ ਤੇਰ ਮੇਰ ਕਰਦੇ ਐ ਜੱਟ ਵੱਡੀਆਂ ਬਰਾਤਰੀਆਂ ਨੇ ਸਾਨੂੰ ਬਾਹਰ ਰੱਖਦੇ ਐ ਇਹਨਾਂ ਨੇ ਸਾਡੇ ਭਗਤਾਂ ਸਾਡੇ ਸਤਗੁਰਾਂ ਨੂੰ ਵੀ ਸਤਿਗੁਰੂ ਨਹੀਂ ਕਹਿੰਦੇ ਇਹ ਸਾਡੇ ਫਰਕ ਇਹ ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਫਿੱਟ ਹੋ ਗਈ ਨਾ ਹੁਣ ਇਹ ਫਿੱਟ ਹੋ ਗਈ ਹੁਣ ਹੋ ਗਈ ਫਿੱਟ ਹੁਣ ਦਿਮਾਗ 'ਚ ਇਹ ਫਿੱਟ ਹੋ ਰਿਹਾ ਵੀ ਸਾਡੇ ਨਾਲ ਹੀ ਫਰਕ ਨਹੀਂ ਕਰਦੇ ਸਾਡੇ ਸਤਿਗੁਰੂ ਨਾਲ ਵੀ ਕਰਦੇ ਨੇ ਇਹ ਜਾਤ ਪਾਤ ਕਰਕੇ ਕਰਦੇ ਨੇ ਤੇ ਜੇ ਇਹ ਗੱਲ ਦਿਮਾਗ 'ਚ ਆ ਹੀ ਗਈ ਹੈ ਤੇ ਕੱਢ ਦਿਓ ਜਿਹੜੇ ਬਾਹਰ ਪੰਗਤਾਂ ਲਾਈਆਂ ਸੀ ਉਹਨਾਂ ਨੂੰ ਅੰਦਰ ਲੈ ਆਓ ਜਿਹੜੇ ਬਾਹਰ ਭਾਉਂਦੇ ਹੁੰਦੇ ਸੀ ਹੁਣ ਅੰਦਰ ਭਾਣਾ ਸ਼ੁਰੂ ਕਰੋ ਜਿਹੜੇ ਕਮੇਟੀਆਂ ਦੀ ਸੀ ਨਹੀਂ ਦੇ ਕਮੇਟੀਆਂ 'ਚ ਲੈਣਾ ਸ਼ੁਰੂ ਕਰ ਲਓ ਜਿਹੜੀਆਂ ਪੰਗਤਾਂ ਅੱਡ-ਅੱਡ ਲਾਈਆਂ ਸੀ ਉਹਨਾਂ ਨੂੰ ਵਾਪਸ ਪੰਗਤਾਂ 'ਚੋਂ ਲੈ ਆਓ ਜੇ ਸਤਿਗੁਰੂ ਨਹੀਂ ਸੀ ਕਹਿੰਦੇ ਤੇ ਸਤਿਗੁਰੂ ਕਹਿਣ ਲੱਗ ਜਾਓ ਜੇ ਮਸਲਾ ਹੱਲ ਹੁੰਦਾ ਤੇ ਕਰ ਲੈਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਰਿਸਪੈਕਟ ਦੇ ਦਿਓ ਮੈਂ ਤਾਂ ਕਹਿੰਦਾ ਸਾਰਿਆਂ ਨੂੰ ਵੀ ਕਹਦੇ ਹੋ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਨਹੀਂ ਪੈਂਦਾ ਤੇ ਸਾਡੇ ਅੰਦਰ ਦੀ ਭਾਵਨਾ ਹੁੰਦੀ ਹੈ ਅਸੀਂ ਅਸੀਂ ਰਿਸਪੈਕਟ ਦੇ ਨਾਲ ਸ਼ਬਦ ਵਰਤਦੇ ਆਂ ਅਸੀਂ ਇਹ ਵਰਤਦੇ ਆਂ ਸ਼ਬਦ ਸਤਿਗੁਰੂ ਜਿਹਦਾ ਮੰਨਣ ਵਾਲੇ ਇਹ ਮੰਨਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਲਿਖਿਆ ਅਰਦਾਸ ਜਿਹੜੀ ਆਪਾਂ ਪੌੜੀ ਪੜ੍ਹਦੇ ਆ ਹੁਣ ਜੇ ਅਰਦਾਸ ਵਿੱਚ ਵੀ ਪੜ੍ਹਦੇ ਆ ਉਹਦੇ ਵਿੱਚ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਸਤਿਗੁਰੂ ਨਹੀਂ ਲਾਇਆ ਕਿੰਨੇ ਨਹੀਂ ਲਾਇਆ ਭਲਾ ਜੇ ਇਹਨਾਂ ਦੇ ਮੁਤਾਬਕ ਵਿੱਚ ਵੇਖੀਏ ਤੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਮੰਨਦੇ ਨੇ ਨਾ ਤੇ ਉਥੇ ਕੱਲਾ ਕੀ ਲਿਖਿਆ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਇਸ ਰਿੱਠੇ ਸਭ ਦੁੱਖ ਜਾਏ ਸਤਗੁਰੂ ਲਾਇਆ ਉੱਥੇ ਨਹੀਂ ਲਾਇਆ ਪਰ ਆਪਾਂ ਕੀ ਕਹਿੰਨੇ ਆ ਬਲਾ ਸਤਗੁਰੂ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਕੱਲਾ ਹੀ ਅਰਜਨ ਗਿਆ ਨਾ ਸਤਗੁਰੂ ਅਰਜਨ ਦੇਵ ਜੀ ਗਿਆ ਕਿਤੇ ਨਹੀਂ ਗਿਆ ਹਰ ਗੋਬਿੰਦ ਸਤਗੁਰੂ ਹਰ ਗੋਬਿੰਦ ਸਾਹਿਬ ਕਿਹਾ ਨਹੀਂ ਕਿਹਾ ਜੇ ਅਰਦਾਸ ਇਹ ਮੰਨੀ ਜਾਂਦੀ ਹੈ ਵੀ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ ਇਹ ਪਹਿਲੀ ਪੜ੍ਹਦੇ ਆ ਜਿਹੜੀ ਤਾਂ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰ ਰਾਇ ਕੱਲਾ ਹੀ ਅਰਜਨ ਕਿਹਾ ਨਾ ਸਤਿਗੁਰੂ ਅਰਜਨ ਦੇਵ ਜੀ ਕਿਹਾ ਕਿਤੇ ਨਹੀਂ ਕਿਹਾ ਹਰ ਗੋਬਿੰਦ ਸਤਿਗੁਰੂ ਹਰ ਗੋਬਿੰਦ ਸਾਹਿਬ ਕਿਹਾ ਨਹੀਂ ਕਿਹਾ ਜੇ ਅਰਦਾਸ ਇਹ ਮੰਨੀ ਜਾਂਦੀ ਹੈ ਵੀ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ ਇਹ ਪਹਿਲੀ ਪੜ੍ਹਦੇ ਆ ਜਿਹੜੀ ਤੇ ਫਿਰ ਕੀ ਫਰਕ ਪੈਂਦਾ ਯਾਰ ਜੇ ਅਸੀਂ ਸਤਿਗੁਰੂ ਪਿਆਰ ਨਾਲ ਗੁਰੂ ਹਰਿਕ੍ਰਿਸ਼ਨ ਗੁਰੂ ਹਰ ਰਾਇ ਸਾਹਿਬ ਕਹਿੰਦੇ ਆ ਤੇ ਸਤਿਗੁਰੂ ਗੁਰੂ ਰਬਦਾਸ ਕਹਿ ਦਿਓ ਕੀ ਫਰਕ ਪੈਣ ਲੱਗਿਆ ਰਿਸਪੈਕਟ ਦਿਓ ਇਹਨੇ ਨਾਲ ਖੁਸ਼ੀ ਮਿਲਦੀ ਏ ਕਿਸੇ ਨੂੰ ਤੇ ਸਾਨੂੰ ਵੀ ਖੁਸ਼ ਹੋਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਭਾਰਤੀ ਸਭਿਆਤਾ ਵਿੱਚ ਅੱਜ ਤੱਕ ਗੁਰੂ ਜੀ ਹੁਣ ਆਪਾਂ ਕਈ ਵਾਰੀ ਜਾਈਏ ਨਾ ਉਧਰਲੇ ਪਾਸੇ ਨੂੰ ਆਪਣੇ ਨੂੰ ਨਿਕਲ ਜੀਏ ਸਾਊਥ ਵਾਲੇ ਪਾਸੇ ਉਹ ਕਹਿਣਗੇ ਗੁਰੂ ਜੀ ਕਿਧਰੋਂ ਆਏ ਨੇ ਸਾਨੂੰ ਕਹਿਣਗੇ ਤੇ ਮੈਨੂੰ ਖੜੇ ਆਏ ਕੁ ਗੁਰੂ ਜੀ ਆਪ ਜੇ ਬਾਤ ਬਤਾਓ ਹਮ ਆਪਸੇ ਬਾਤ ਕੁਛ ਨਾ ਚਾਹਤੇ ਗੁਰੂ ਜੀ ਐਸੇ ਗੁਰੂ ਜੀ ਐਸੇ ਤੇ ਮੈਂ ਉਹਨਾਂ ਨਾਲ ਕਦੇ ਨਹੀਂ ਲੜਦਾ ਵੀ ਤੂੰ ਮੈਨੂੰ ਆਏ ਕਿਉਂ ਕਹਿਣਾ ਮੈਂ ਪਤਾ ਚੁੱਪ ਤਾਂ ਰਹਿਣਾ ਵੀ ਇਹਨਾਂ ਦੀ ਭਾਸ਼ਾ ਜੈ ਇਹ ਇਹਨਾਂ ਦੇ ਆਦਤ ਬਣੀ ਹੋਈ ਹੈ ਇਹ ਟੀਚਰ ਨੂੰ ਵੱਡੇ ਨੂੰ ਜਿਹੜਾ ਕੋਈ ਇਹਨਾਂ ਨੂੰ ਮਿਲਦਾ ਹੈ ਇਹਨਾਂ ਦੇ Swami ਪ੍ਰਚਾਰਕ ਇਹ ਗੁਰੂ ਜੀ ਕਹਿੰਦੇ ਨੇ Hindu ਮਤ ਵਿੱਚ ਗੁਰੂ ਜੀ ਕਹਿੰਦੇ ਨੇ ਇਹ ਸ਼ਬਦ ਪ੍ਰਚਲਿਤ ਹੋ ਗਿਆ ਤਾਂ ਕਰਕੇ ਇਹਦੇ ਐਵੇਂ ਮਸਲੇ ਨਾ ਬਣਾਈਏ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਅੱਡ ਨਾ ਹੋਈਏ ਸਾਰੇ ਇੱਕੋ ਬਣ ਕੇ ਰਹੀਏ ਭਰਾ ਭਰਾ ਬਣ ਕੇ ਰਹੀਏ ਅਕਲ ਨਾਲ ਚੱਲੀਏ ਗਿਆਨ ਲਈਏ ਸਮਝ ਲਈਏ ਦਿਮਾਗ ਚਲਾਈਏ ਆਪਣੇ ਜ਼ਿੰਦਗੀ ਸੋਹਣੀ ਬਣਾਈਏ ਭਾਈਚਾਰਕ ਸਾਂਝ ਹੋਰ ਵਧਾਈਏ ਪਿਆਰ ਬਣਾ ਕੇ ਰੱਖੀਏ ਨਿੱਕੀਆਂ ਨਿੱਕੀਆਂ ਗੱਲਾਂ ਦਾ ਕਾਹਦਾ ਖਲਾਰਾ ਪਾਉਣਾ ਗਿਆਨ ਸਤਿਗੁਰੂ ਅਸਲ ਚ ਸੱਚਾ ਗਿਆਨ ਹੈ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਚ ਲਿਆਓ ਗੁਰੂ ਨਾਨਕ ਦੀ ਜਿੰਨੇ ਮੰਨੀ ਨਾ ਉਹ ਕਹਾਦਾ ਗੁਰੂ ਨਾਨਕ ਦਾ ਤੇ ਗੁਰੂ ਰਬਦਾਸ ਜੀ ਦੀ ਜਿੰਨੇ ਨਾ ਮੰਨੀ ਉਹ ਕਹਾਦਾ ਗੁਰੂ ਰਬਦਾਸ ਦਾ ਉਹਨਾਂ ਦੇ ਬਚਨ 'ਤੇ ਪੜ ਮੰਨ ਲਈਏ ਤੇ ਨਾਨਕ ਗੁਰੂ ਨਾਨਕ ਵਾਲਿਆਂ ਨੇ ਗੁਰੂ ਨਾਨਕ ਦੀ ਮੰਨੀ ਨਾ ਦੂਜਿਆਂ ਨੇ ਮੰਨੀ ਮੰਨੀ ਤੇ ਕਿਸੇ ਨੇ ਵੀ ਨਹੀਂ ਲੜਾਈਆਂ ਸ਼ੁਰੂ ਕਰ ਲਈਆਂ ਝਗੜੇ ਸ਼ੁਰੂ ਕਰ ਲਏ ਨਾ ਗੱਲ ਨਾ ਬਾਤ ਮੇਰੀ ਜ਼ਿੰਦਗੀ ਸੋਹਣੀ ਬਣਾਤੀ ਉਹਦੇ ਤੁਸੀਂ ਰੱਬ ਕਹਿਣ ਲੱਗ ਜਾਓ ਤਾਂ ਨਹੀਂ ਫਰਕ ਪੈਂਦਾ